ਤੁਹਾਨੂੰ ਦੱਸ ਦਈਏ ਜੀ, ਸੁਖਬੀਰ ਸਿੰਘ ਬਾਦਲ ਨੇ ਬਠਿੰਡਾ ਦੇ ਵਿੱਚ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀ ਕਿਹਾ। ਅੱਜ ਬੀਬਾ ਹਰਸਿਮਰਨ ਕੌਰ ਬਾਦਲ ਦੇ ਹੱਕ ਵਿੱਚ ਬਠਿੰਡਾ ਸ਼ਹਿਰ ਨਿਵਾਸੀਆਂ ਨਾਲ ਵੱਖ-ਵੱਖ ਥਾਵਾਂ ਤੇ ਵਿਚਾਰਾਂ ਦੀ ਸਾਂਝ ਪਾਈ। ਮੈਂ ਸਭ ਦਾ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਹਰਸਿਮਰਨ ਦੇ ਕੀਤੇ ਕੰਮਾਂ ਦੀ ਸ਼ਲਾਘਾ ਕਰਦਿਆਂ ਚੌਥੀ ਵਾਰ ਫਿਰ ਜਿੱਤ ਯਕੀਨੀ ਬਣਾਉਣ ਲਈ ਵਿਸ਼ਵਾਸ ਦਿਖਾਇਆ। ਮੈਂ ਸ਼ੁਕਰਗੁਜ਼ਾਰ ਹਾਂ ਵਕੀਲ ਸਾਹਿਬਾਨਾਂ ਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਅਤੇ ਅਕਾਲੀ ਸਰਕਾਰ ਸਮੇਂ ਉਹਨਾਂ ਨੂੰ ਮਿਲੀਆਂ ਸਹੂਲਤਾਂ ਬਾਰੇ ਆਪ ਚਾਨਣਾ ਪਾਇਆ। ਕੂਲਰ ਅਤੇ ਪੱਖਾ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨਾਂ ਸਮੇਤ ਕਈ ਹੋਰ ਜਥੇਬੰਦੀਆਂ ਅਤੇ ਈਸਾਈ ਭਾਈਚਾਰੇ ਨਾਲ ਗੱਲਬਾਤ ਦੌਰਾਨ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਮੈਨੂੰ ਬੜੀ ਖੁਸ਼ੀ ਹੋਈ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਆ, ਉਹਨਾਂ ਨੇ ਹਰਸਿਮਰਨ ਕੌਰ ਬਾਦਲ, ਉਹਨਾਂ ਦੀ ਪਤਨੀ ਦੇ ਹੱਕ ਦੇ ਵਿੱਚ ਵੱਡੀ ਗੱਲ ਕਹੀ। ਤੁਹਾਨੂੰ ਦੱਸ ਦਈਏ ਜੀ, ਹਰਸਿਮਰਨ ਕੌਰ ਬਾਦਲ ਜਿਹੜੇ ਹੈਗੇ ਆ ਉਹ ਬਠਿੰਡਾ ਤੋਂ ਤਿੰਨ ਵਾਰੀ ਐਮਪੀ ਰਹਿ ਚੁੱਕੇ ਹੈਗੇ ਆ ਜੀ। ਤੇ ਇਸ ਵਾਰ ਮੀਟਿੰਗ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਨੂੰ ਵਿਸ਼ਵਾਸ ਹੈਗਾ ਕਿ ਇਸ ਵਾਰ ਚੌਥੀ ਵਾਰ ਜੋ ਹੈ ਹਰਸਿਮਰਨ ਕੌਰ ਬਾਦਲ ਜਿਹੜੇ ਐਮਪੀ ਬਣਨਗੇ ਜੀ ਬਠਿੰਡਾ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਜੋ ਹੈ ਪਹਿਲੇ ਪੰਜਾਬ ਬਚਾਓ ਯਾਤਰਾ ਕੀਤੀ ਸੀਗੀ ਜਿਹੜੀ ਕਿ ਸਕਸੈਸਫੁਲ ਰਹੀ ਸੀਗੀ, ਤੁਹਾਨੂੰ ਖਬਰ ਦਿਖਾਈ ਸੀਗੀ। ਤੇ ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਲਗਾਤਾਰ ਮੀਟਿੰਗ ਕਰਦੇ ਪਏ ਹੈਗੇ ਆ ਜੀ। ਤੇ ਤੁਹਾਨੂੰ ਦੱਸ ਦਈਏ, ਕਈ ਕਾਂਗਰਸ ਦੇ ਲੋਕ ਵੀ ਜਿਹੜੇ ਹੈਗੇ ਆ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਹੈਗੇ ਆ, ਜਿਸ ਦੀ ਜਾਣਕਾਰੀ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਦਿੱਤੀ। ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹ ਜੋ ਹੈ ਵਿਸ਼ਵਾਸ ਜਤਾਇਆ ਕਿ ਹਰਸਿਮਰਨ ਕੌਰ ਬਾਦਲ ਜਿਹੜੇ ਕਿ ਪਹਿਲੇ ਵੀ ਤਿੰਨ ਵਾਰੀ ਐਮਪੀ ਰਹਿ ਚੁੱਕੇ ਨੇ ਬਠਿੰਡਾ ਤੋਂ, ਉਹ ਚੌਥੀ ਵਾਰ ਵੀ ਜੋ ਹੈ ਬਠਿੰਡਾ ਤੋਂ ਐਮਪੀ ਜ਼ਰੂਰ ਸਿਲੈਕਟ ਹੋਣਗੇ। ਇਹ ਸੀ ਅੱਜ ਦੀ ਖਬਰ। ਤੁਹਾਨੂੰ ਦੱਸ ਦਈਏ ਜੀ, ਸੁਖਬੀਰ ਸਿੰਘ ਬਾਦਲ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਆ ਤੇ ਡਿਪਟੀ ਚੀਫ ਮਿਨਿਸਟਰ ਵੀ ਰਹਿ ਚੁੱਕੇ ਹੈਗੇ ਪੰਜਾਬ ਦੇ। ਉਹਨਾਂ ਦੇ ਫਾਦਰ ਜੋ ਹੈ ਪੰਜ ਵਾਰੀ ਚੀਫ ਮਿਨਿਸਟਰ ਰਹੇ ਸੀਗੇ ਪੰਜਾਬ ਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ। ਤੇ ਉਹਨਾਂ ਦਾ ਪੂਰਾ ਪਰਿਵਾਰ ਜੋ ਹੈ ਉਹ ਖੁਦ ਉਹਨਾਂ ਦੇ ਪਿਤਾ ਤੇ ਹਰਸਿਮਰਨ ਕੌਰ ਬਾਦਲ ਉਹਨਾਂ ਦੀ ਵਾਈਫ ਜੋ ਹੈ ਪੋਲਿਟਿਕਸ 'ਚ ਹੈਗੇ ਹੈ ਜੀ। ਤੇ ਤੁਹਾਨੂੰ ਦੱਸ ਦਈਏ, ਹਰਸਿਮਰਨ ਕੌਰ ਬਾਦਲ ਚੌਥੀ ਵਾਰ ਵੀ ਬਣਨਗੇ ਐਮਪੀ, ਮੈਂਬਰ ਆਫ ਪਾਰਲੀਮੈਂਟ, ਤੇ ਆਪਣੀ ਆਵਾਜ਼ ਚੱਕਣਗੇ ਲੋਕ ਸਭਾ ਦੇ ਵਿੱਚ। ਤੁਹਾਨੂੰ ਦੱਸ ਦਈਏ, ਦੋ ਹਜ਼ਾਰ ਨੌਂ ਦੇ ਵਿੱਚ ਪਹਿਲੀ ਵਾਰ ਐਮਪੀ ਬਣੀ ਸੀਗੀ ਹਰਸਿਮਰਨ ਕੌਰ ਬਾਦਲ ਬਠਿੰਡਾ ਤੋਂ, ਦੂਸਰੀ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਤੀਸਰੀ ਵਾਰ ਜੋ ਹੈ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਬਣੀ ਸੀਗੀ। ਤੇ ਹੁਣ ਜੋ ਹੈ ਦੋ ਹਜ਼ਾਰ ਚੌਵੀ ਚ ਇਲੈਕਸ਼ਨ ਆਏ ਹੈਗੇ ਆ ਜੀ ਲੋਕ ਸਭਾ ਦੇ ਤੇ ਐਮਪੀ ਦੀ ਚੁਣਾਵ ਹੈਗੀ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਜੋ ਹੈ ਹਰਸਿਮਰਨ ਕੌਰ ਬਾਦਲ ਇਸ ਵਾਰ ਚੌਥੀ ਵਾਰ ਜੋ ਹੈ ਬਣਨਗੀ ਐਮਪੀ ਬਠਿੰਡਾ ਤੋਂ। ਤੁਹਾਨੂੰ ਦੱਸ ਦਈਏ ਜੀ, ਉਹਨਾਂ ਨੇ ਜੋ ਹੈ ਮੀਟਿੰਗ ਕੀਤੀ ਹੈਗੀ, ਵਕੀਲ ਸਾਹਿਬਾਨਾਂ ਦੇ ਨਾਲ ਮੀਟਿੰਗ ਸੀਗੀ। ਤੇ ਤੁਹਾਨੂੰ ਦੱਸ ਦਈਏ, ਕੂਲਰ ਤੇ ਮੈਨੂਫੈਕਚਰਿੰਗ ਐਸੋਸੀਏਸ਼ਨ, ਕੂਲਰ ਤੇ ਪੱਖਾ ਮੈਨੂਫੈਕਚਰਿੰਗ ਐਸੋਸੀਏਸ਼ਨ ਦੇ ਮੈਂਬਰਾਂ ਸਮੇਤ ਕਈ ਹੋਰ ਜਥੇਬੰਦੀਆਂ ਦੇ ਨਾਲ ਵੀ ਮੀਟਿੰਗ ਕਰਕੇ ਸੁਖਬੀਰ ਸਿੰਘ ਬਾਦਲ ਨੇ ਜੋ ਹੈ ਵੱਡਾ ਬਿਆਨ ਦਿੱਤਾ ਕਿ ਇਸ ਵਾਰ ਮੈਨੂੰ ਲੱਗਦਾ ਹੈ ਨਾ ਇਕੱਠ ਦੇਖ ਕੇ ਕਿ ਚੌਥੀ ਵਾਰ ਵੀ ਹਰਸਿਮਰਤ ਕੌਰ ਬਾਦਲ ਐਮਪੀ ਬਣਨਗੇ ਬਠਿੰਡਾ ਤੋਂ। ਇਹ ਬੜਾ ਵੱਡਾ ਜੋ ਹੈ ਉਹਨਾਂ ਨੇ ਬਿਆਨ ਦਿੱਤਾ ਹੈਗਾ। ਬਾਕੀ ਦੇਖਦੇ ਹਾਂ ਕਿ ਰਿਜ਼ਲਟ ਕੀ ਹੁੰਦਾ ਹੈ, ਕਿ ਹਰਸਿਮਰਤ ਕੌਰ ਬਾਦਲ ਜੀ ਜੋ ਹੈ ਚੌਥੀ ਵਾਰ ਐਮਪੀ ਬਣਨਗੇ ਬਠਿੰਡਾ ਤੋਂ ਤੇ ਲੋਕ ਸਭਾ ਦੇ ਵਿੱਚ ਜੋ ਹੈ ਜਿੱਤ ਹਾਸਲ ਕਰਨਗੇ ਤੇ ਪਾਰਲੀਮੈਂਟ 'ਚ ਆਵਾਜ਼ ਚੱਕਣਗੇ, ਜਿਵੇਂ ਉਹ ਪਿਛਲੀ ਵਾਰ ਤਿੰਨ ਵਾਰੀ ਵੀ ਆਵਾਜ਼ ਚੱਕੀ ਹੈਗੀ ਉਹਨਾਂ ਨੇ। ਦੇਖਾਂਗੇ ਅਸੀਂ।